Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਚਾਹ ਇੱਕ ਅਜਿਹੀ ਚੀਜ਼ ਹੈ ਜਿਸ ਦਾ ਸੇਵਨ ਲੋਕ ਸਰਦੀਆਂ ਵਿੱਚ ਵੀ ਕਰਦੇ ਹਨ ਅਤੇ ਗਰਮੀਆਂ ਵਿੱਚ ਵੀ। ਚਾਹੇ ਡਾਕਟਰ ਲੱਖ ਮਨਾ ਕਰ ਦੇਵੇ ਕਿ ਤੁਸੀਂ ਚਾਹ ਦਾ ਸੇਵਨ ਨਹੀਂ ਕਰਨਾ, ਪਰ ਦੋਸਤੋ ਚਾਹ ਦੇ ਬਿਨਾਂ ਤਾਂ ਲੋਕੀ ਰਹਿ ਨਹੀਂ ਸਕਦੇ। ਬਹੁਤ ਸਾਰੇ ਲੋਕ ਅਜਿਹੇ ਹਨ, ਜਦੋਂ ਦੋਸਤੋ ਡਾਕਟਰਾਂ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਚਾਹ ਦਾ ਸੇਵਨ ਨਹੀਂ ਕਰਨਾ, ਤਾਂ ਉਹ ਕੀ ਕਰਦੇ ਹਨ ਕਿ ਦੁੱਧ ਦੇ ਵਿੱਚ ਪੱਤੀ ਪਾ ਕੇ ਇਸ ਦਾ ਸੇਵਨ ਕਰਦੇ ਹਨ। ਦੋਸਤੋ, ਦੁੱਧ ਵਿੱਚ ਪੱਤੀ ਪਾ ਕੇ ਪੀਣਾ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਜੇਕਰ ਦੋਸਤੋ ਤੁਹਾਨੂੰ ਡਾਕਟਰਾਂ ਦੁਆਰਾ ਚਾਹ ਬੰਦ ਕਰ ਦਿੱਤੀ ਜਾਵੇ ਤਾਂ ਤੁਸੀਂ ਥੋੜ੍ਹੀ ਮਾਤਰਾ ਵਿੱਚ ਚਾਹ ਦਾ ਸੇਵਨ ਕਰ ਸਕਦੇ ਹੋ। ਪਰ ਦੋਸਤੋ, ਅਸੀਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਚਾਹ ਨੂੰ ਕਿਸ ਤਰ੍ਹਾਂ ਬਣਾਉਣਾ ਹੈ ਜਿਹੜੀ ਕਿ ਤੁਹਾਡੀ ਸਿਹਤ ਨੂੰ ਨੁਕਸਾਨ ਨਾ ਦੇਵੇ। ਡਾਕਟਰਾਂ ਦੁਆਰਾ ਬੰਦ ਕੀਤੀ ਚਾਹ ਦੋਸਤੋ ਤੁਸੀਂ ਥੋੜ੍ਹੀ ਮਾਤਰਾ ਵਿੱਚ ਚਾਹ ਦਾ ਸੇਵਨ ਕਰ ਸਕਦੇ ਹੋ। ਤੁਸੀਂ ਦੋਸਤੋ ਚਾਹ ਪੱਤੀ ਨੂੰ ਪਾਣੀ ਵਿੱਚ ਪਾ ਕੇ ਜ਼ਿਆਦਾ ਨਹੀਂ ਉਬਾਲਣਾ। ਬਹੁਤ ਸਾਰੇ ਲੋਕਾਂ ਨੂੰ ਇਹ ਵਹਿਮ ਹੈ ਕਿ ਜੇਕਰ ਅਸੀਂ ਦੁੱਧ ਨੂੰ ਜਾਂ ਫਿਰ ਚਾਹ ਨੂੰ ਦੋਸਤੋ ਜ਼ਿਆਦਾ ਉਬਾਲਾਂਗੇ ਤਾਂ ਦੋਸਤੋ ਉਸਦਾ ਸਵਾਦ ਦੁੱਗਣਾ ਹੋ ਜਾਵੇਗਾ, ਪਰ ਇਹ ਉਹਨਾਂ ਲੋਕਾਂ ਦਾ ਬਹੁਤ ਵੱਡਾ ਵਹਿਮ ਹੈ। ਜਦੋਂ ਚਾਹ ਪੱਤੀ ਨੂੰ ਜ਼ਿਆਦਾ ਉਬਾਲਿਆ ਜਾਵੇ ਤਾਂ ਇਸ ਵਿੱਚ ਅਜਿਹੇ ਬੈਕਟੀਰੀਆ ਹੁੰਦੇ ਹਨ ਜਿਹੜੇ ਕਿ ਚਾਹ ਵਿੱਚ ਮਿਲ ਜਾਂਦੇ ਹਨ ਅਤੇ ਤੁਹਾਡੇ ਸਰੀਰ ਵਿੱਚ ਜਾ ਕੇ ਨੁਕਸਾਨ ਪਹੁੰਚਾਉਂਦੇ ਹਨ। ਇਸ ਲਈ ਦੋਸਤੋ ਤੁਸੀਂ ਚਾਹ ਨੂੰ ਘੱਟ ਤੋਂ ਘੱਟ ਉਬਾਲੇ ਦਵਾਉਣੇ ਹਨ, ਤੁਸੀਂ ਜ਼ਿਆਦਾ ਚਾਹ ਨੂੰ ਨਹੀਂ ਉਬਾਲਣਾ। ਅਤੇ ਦੋਸਤੋ ਤੁਸੀਂ ਇਹ ਕੋਸ਼ਿਸ਼ ਕਰਿਆ ਕਰੋ ਕਿ ਚਾਹ ਦੇ ਵਿੱਚ ਤੁਸੀਂ ਦੁੱਧ ਘੱਟ ਤੋਂ ਘੱਟ ਮਾਤਰਾ ਵਿੱਚ ਪਾਓ, ਕਿਉਂਕਿ ਜਦੋਂ ਚਾਹ ਦੇ ਵਿੱਚ ਦੁੱਧ ਪਾ ਦਿੱਤਾ ਜਾਂਦਾ ਹੈ ਤਾਂ ਦੋਸਤੋ ਇਹ ਸਾਡੀ ਸਿਹਤ ਨੂੰ ਨੁਕਸਾਨ ਦੇ ਸਕਦਾ ਹੈ। ਪਾਚਨ ਸੰਬੰਧੀ ਜਾਂ ਫਿਰ ਦੋਸਤੋ ਹੋਰ ਵੀ ਕਈ ਤਰ੍ਹਾਂ ਦੇ ਰੋਗ ਲੱਗ ਸਕਦੇ ਹਨ। ਦੋਸਤੋ, ਤੁਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਚਾਹ ਨੂੰ ਇੱਕ ਤਾਂ ਘੱਟ ਉਬਾਲਣਾ ਹੈ ਅਤੇ ਜੇਕਰ ਦੋਸਤੋ ਤੁਸੀਂ ਚਾਹ ਪੀਣੀ ਨਹੀਂ ਛੱਡ ਸਕਦੇ, ਚਾਹ ਨੂੰ ਘੱਟ ਉਬਾਲ ਕੇ ਉਸ ਵਿੱਚ ਘੱਟ ਦੁੱਧ ਦੀ ਮਾਤਰਾ ਪਾਉਣੀ ਹੈ। ਕਈ ਲੋਕ ਜ਼ਿਆਦਾ ਦੁੱਧ ਪਾ ਕੇ ਜਾਂ ਫਿਰ ਦੁੱਧ ਵਿੱਚ ਪੱਤੀ ਪਾ ਕੇ ਇਸਦਾ ਸੇਵਨ ਕਰਦੇ ਹਨ। ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਤਾਂ ਦੁੱਧ ਬਣ ਗਿਆ ਅਤੇ ਇਹ ਸਾਡੀ ਸਿਹਤ ਲਈ ਫਾਇਦੇਮੰਦ ਹੋਵੇਗਾ, ਪਰ ਦੋਸਤੋ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਤਾਂ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਅਨੁਸਾਰ ਚਾਹ ਬਣਾਓਗੇ ਤਾਂ ਦੋਸਤੋ ਤੁਹਾਡੇ ਸਰੀਰ ਨੂੰ ਇਸ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਅਤੇ ਦੋਸਤੋ ਇੱਕ ਗੱਲ ਹੋਰ ਕਿ ਜਦੋਂ ਵੀ ਤੁਸੀਂ ਚਾਹ ਬਣਾਉਣੀ ਹੈ ਤਾਂ ਤੁਸੀਂ ਇਕੱਠੇ ਮਸਾਲੇ ਵਾਲੀ ਚਾਹ ਨਹੀਂ ਬਣਾਉਣੀ। ਭਾਵ ਕਿ ਬਹੁਤ ਸਾਰੇ ਲੋਕ ਕੀ ਕਰਦੇ ਹਨ ਕਿ ਚਾਹ ਬਣਾਉਣ ਸਮੇਂ ਉਸ ਵਿੱਚ ਸੌਂਫ, ਇਲਾਇਚੀ, ਲੌਂਗ, ਅਜਵਾਇਣ ਅਤੇ ਹੋਰ ਵੀ ਪਤਾ ਨਹੀਂ ਕਿੰਨੀਆਂ ਤਰ੍ਹਾਂ ਦੀਆਂ ਚੀਜ਼ਾਂ ਵਿੱਚ ਪਾ ਦਿੰਦੇ ਹਨ। ਤੁਸੀਂ ਦੋਸਤੋ ਜਾਂ ਤਾਂ ਤੁਲਸੀ ਦੀ ਚਾਹ ਬਣਾਉਣੀ ਹੈ ਜਾਂ ਫਿਰ ਇਲਾਇਚੀ ਦੀ ਜਾਂ ਫਿਰ ਲੌਂਗ ਦੀ। ਭਾਵ ਕਿ ਤੁਸੀਂ ਇੱਕ ਸਮੇਂ ਵਿੱਚ ਇੱਕ ਚੀਜ਼ ਪਾ ਕੇ ਹੀ ਚਾਹ ਨੂੰ ਬਣਾਉਣੀ ਹੈ, ਜਾਂ ਫਿਰ ਸੌਂਫ ਪਾ ਲਿਓ ਜਾਂ ਫਿਰ ਇਲਾਇਚੀ ਪਾ ਲਓ ਜਾਂ ਫਿਰ ਲੌਂਗ। ਜੇਕਰ ਤੁਸੀਂ ਇਕੱਠੀਆਂ ਚੀਜ਼ਾਂ ਪਾ ਕੇ ਚਾਹ ਬਣਾਓਗੇ ਤਾਂ ਵੀ ਦੋਸਤੋ ਇਹ ਤੁਹਾਡੇ ਸਰੀਰ ਨੂੰ ਨੁਕਸਾਨ ਦੇ ਸਕਦੀ ਹੈ। ਤਾਂ ਦੋਸਤੋ ਉਮੀਦ ਕਰਦੇ ਹਾਂ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।